ਮੇਰਾ ਨਾਮ ਰਵਿੰਦਰ ਕੌਰ ਕਿਹੜਾ ਪਿੰਡ ਦੀ ਕਿਹੜਾ ਸੈਟਰ ਹੈ ਇਹ ਪਨਵਾ ਅੰਗਨੋੜੀ ਸਾਂਡਾ ਦਾ 2 ਆ ਮੇਰਾ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਨੇ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਤੇ ਕਰਕੇ ਕਿਉਂਕਿ ਮਾਂ ਪਿਓ ਘਰ ਭੇਜ ਦੇਣੀ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਿਨਾਂ ਜਿਹੜਾ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਇਹ ਜ਼ਿਹੇ ਪ੍ਰਸ਼ਾਸਨ ਤੋਂ ਵੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ ਸਾਡੇ ਸਕੂਲ ਵਿੱਚ ਕੋਈ ਚੀਜ਼ੀ ਵੱਲੋਂ ਜਾਂ ਕੋਈ ਨਹੀਂ ਕੋਈ ਨਹੀਂ ਸਾਡੇ ਕੋਈ ਪੁਛਗੇ ਚ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਿਗੈਰ ਪੱਖੇ ਤੋਂ ਬੈਠੇ ਹਾਂ ਹਾਂ ਨਹੀਂ ਕੋਈ ਨਹੀਂ ਵੀ ਮੰਗ ਕਰਦੇ ਤੋਂ ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਖੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਅਮਰੀਕਾ ਕਿਹੜਾ ਪਿੰਡ ਹੈ ਪਿੰਡ ਪਨਵਾ ਤੇ ਕੀ ਸਮੱਸਿਆ ਹੈ ਤੁਹਾਡੇ ਘਰ ਦੇ ਵਿੱਚ ਸਾਡੇ ਕੋਲ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜਦੇ ਤੁਹਾਡੇ ਵਿੱਚ ਸਾਡੇ ਕੋਲ ਟੋਟਲ 13 ਬੱਚੇ ਆ ਤੇ ਸਟਾਫ ਕਿੰਨਾ ਸਾਡੇ ਕੋਲ ਚੋ 2 ਵਰਕਰ 2 ਹੈਲਪਰਸ ਤੇ ਇੱਥੇ ਹੁਣ ਬੱਚੇ ਘਰ ਆ ਗਏ ਬਾਕੀ ਬੱਚੇ ਆਏ ਨਹੀਂ ਉਹ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਕਿੰਨੇ ਟਾਈਮ ਤੋਂ ਇਹਦੀ ਲਾਈਟ ਨਹੀਂ ਆ ਰਹੀ